ਕੈਨੇਡਾ ਦੇ ਵਿੱਚ ਜਦੋਂ ਵੀ Long Weekend ਆਉਂਦਾ ਹੈ ਤਾਂ ਹਰ ਕੋਈ ਚਾਹੁੰਦਾ ਹੈ ਕਿ ਕਿਤੇ ਨਾ ਕਿਤੇ ਟਰੈਵਲ ਕੀਤਾ ਜਾਵੇ, ਕੁਝ ਨਵਾਂ ਐਕਸਪਲੋਰ ਕੀਤਾ ਜਾਵੇ। ਇੰਟਰਨੈਸ਼ਨਲ ਸਟੂਡੈਂਟਸ ਦੀ ਗੱਲ ਕੀਤੀ ਜਾਵੇ ਤਾਂ ਉਹ ਵੀ ਘੁੰਮਣਾ ਫਿਰਨਾ ਬਹੁਤ ਹੀ ਪਸੰਦ ਕਰਦੇ ਹਨ, ਪਰ ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਕਿਸ ਵੇਲੇ ਉਹਨਾਂ ਦੇ ਨਾਲ ਕੀ ਅਣਹੋਣੀ ਵਾਪਰ ਜਾਣੀ ਹੈ। ਇੱਕ ਬਹੁਤ ਹੀ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿਸ ਦੇ ਵਿੱਚ ਦੋ ਇੰਟਰਨੈਸ਼ਨਲ ਸਟੂਡੈਂਟਸ ਦੀ ਮੌਤ ਹੋ ਗਈ ਹੈ। ਮਾਮਲਾ 3 ਅਗਸਤ ਦਾ ਦੱਸਿਆ ਜਾ ਰਿਹਾ ਹੈ, ਜਿਸ ਵੇਲੇ ਦੋ ਇੰਟਰਨੈਸ਼ਨਲ ਸਟੂਡੈਂਟਸ ਘੁੰਮਣ ਜਾਂਦੇ ਹਨ ਅਤੇ ਉਹ ਪਾਣੀ ਦੇ ਵਿੱਚ ਰੁੜ ਜਾਂਦੇ ਹਨ। Burleigh Falls ਦੇ ਵਿੱਚ ਉਹ ਉੱਥੇ ਘੁੰਮ ਰਹੇ ਸਨ, ਜਿਸ ਦੌਰਾਨ ਇੱਕ ਦੋਸਤ ਦਾ ਪੈਰ ਤਿਲਕ ਜਾਂਦਾ ਹੈ, ਉਹ ਪਾਣੀ ਦੇ ਵਿੱਚ ਰੁੜ ਜਾਂਦਾ ਹੈ ਤੇ ਉਸ ਨੂੰ ਬਚਾਉਣ ਦੇ ਲਈ ਬਹਾਦਰੀ ਦੇ ਨਾਲ ਦੂਸਰੇ ਦੋਸਤ ਦੇ ਵੱਲੋਂ ਪਾਣੀ ਦੇ ਵਿੱਚ ਛਾਲ ਮਾਰ ਦਿੱਤੀ ਜਾਂਦੀ ਹੈ, ਪਰ ਬਦਕਿਸਮਤੀ ਦੇ ਨਾਲ ਪਾਣੀ ਦਾ ਵਹਾਅ ਤੇਜ਼ ਹੋਣ ਕਾਰਨ ਉਹ ਬਚ ਨਹੀਂ ਪਾਉਂਦਾ ਅਤੇ ਦੋਵੇਂ ਦੋਸਤ ਹੀ ਰੁੜ ਜਾਂਦੇ ਹਨ। OPP ਦੇ ਵੱਲੋਂ ਇਹਨਾਂ ਦੋਹਾਂ ਦੀਆਂ ਲਾਸ਼ਾਂ ਨੂੰ ਬਰਾਮਦ ਕਰ ਲਿਆ ਗਿਆ ਹੈ ਅਤੇ ਹੁਣ ਅਗਲੇਰੀ ਤਫਤੀਸ਼ ਹੈ ਜੋ ਕੀਤੀ ਜਾ ਰਹੀ ਹੈ। ਸੂਬਾਈ ਪੁਲਿਸ ਦਾ ਕਹਿਣਾ ਹੈ ਕਿ ਐਤਵਾਰ ਨੂੰ ਪੀਟਰਬਰੋ, ਓਨਟਾਰੀਓ ਦੇ ਉੱਤਰ ਪੂਰਬ ਵਿੱਚ ਸੰਭਾਵਿਤ ਡੁੱਬਣ ਕਾਰਨ 25 ਕੁ ਸਾਲ ਦੀ ਉਮਰ ਦੇ ਦੋ ਨੌਜਵਾਨਾਂ ਦੀ ਮੌਤ ਹੋ ਗਈ ਹੈ। ਓਨਟਾਰੀਓ ਪ੍ਰੋਵਿੰਸ਼ੀਅਲ ਪੁਲਿਸ ਨੇ ਇੱਕ ਨਿਊਜ਼ ਰਿਲੀਜ਼ ਦੇ ਵਿੱਚ ਕਿਹਾ ਹੈ ਕਿ ਪੀਟਰਬਰੋ ਪੁਲਿਸ ਨੂੰ ਸ਼ਾਮ 5 ਵਜੇ ਤੋਂ ਠੀਕ ਪਹਿਲਾਂ ਇੱਕ ਕਾਲ ਦਾ ਜਵਾਬ ਮਿਲਿਆ ਕਿ ਪੀਟਰਬਰੋ ਤੋਂ ਲਗਭਗ 30 ਕਿਲੋਮੀਟਰ ਦੂਰ ਸਟੋਨੀ ਝੀਲ ਦੇ Burleigh Falls ਵਿੱਚ ਪਾਣੀ ਵਿੱਚ ਦੋ ਲੋਕ ਲਾਪਤਾ ਹੋ ਗਏ ਹਨ। ਪੁਲਿਸ ਨੇ ਦੱਸਿਆ ਕਿ ਦੋਵੇਂ ਨੌਜਵਾਨ ਉੱਥੇ ਤੈਰ ਰਹੇ ਸਨ ਜਦੋਂ ਇੱਕ ਕਿਨਾਰੇ ਤੋਂ ਡਿੱਗ ਪਿਆ ਅਤੇ ਪਰੇਸ਼ਾਨੀ ਵਿੱਚ ਜਾਪ ਰਿਹਾ ਸੀ। ਆਪਣੇ ਦੋਸਤ ਦੀ ਮਦਦ ਕਰਨ ਲਈ ਦੂਜਾ ਦੋਸਤ ਪਾਣੀ ਵਿੱਚ ਗਿਆ, ਪਰ ਇਸ ਦੇ ਨਤੀਜੇ ਵਜੋਂ ਦੂਜਾ ਨੌਜਵਾਨ ਵੀ ਲਾਪਤਾ ਹੋ ਗਿਆ। OPP ਨੇ ਕਿਹਾ ਕਿ ਪੀਟਰਬਰੋ ਪੁਲਿਸ ਅਤੇ ਫਾਇਰ ਬਚਾਅ ਦਲ ਨੇ ਐਤਵਾਰ ਨੂੰ ਪਾਣੀ ਅਤੇ ਆਲੇ-ਦੁਆਲੇ ਦੇ ਖੇਤਰ ਦੀ ਭਾਲ ਕੀਤੀ, ਪਰ ਦੋ ਨੌਜਵਾਨ ਨਹੀਂ ਮਿਲੇ ਸਨ। ਉਹਨਾਂ ਵੱਲੋਂ ਲਗਾਤਾਰ ਭਾਲ ਕੀਤੀ ਜਾ ਰਹੀ ਸੀ ਅਤੇ ਨਤੀਜੇ ਵਜੋਂ ਸੋਮਵਾਰ ਨੂੰ OPP ਦੀ ਅੰਡਰ ਵਾਟਰ ਸਰਚ ਅਤੇ ਰਿਕਵਰੀ ਯੂਨਿਟ ਨੇ ਉਹਨਾਂ ਦੀਆਂ ਲਾਸ਼ਾਂ ਨੂੰ ਲੱਭਿਆ ਅਤੇ ਬਰਾਮਦ ਕੀਤਾ। ਪੁਲਿਸ ਨੇ ਦੱਸਿਆ ਕਿ ਕੈਲਡਨ ਦੇ ਇੱਕ 24 ਸਾਲਾ ਨੌਜਵਾਨ ਅਤੇ ਬਰੈਂਪਟਨ ਦੇ ਇੱਕ 26 ਸਾਲਾ ਨੌਜਵਾਨ ਨੂੰ ਮ੍ਰਿਤਕ ਐਲਾਨ ਕਰ ਦਿੱਤਾ ਗਿਆ। ਪੁਲਿਸ ਨੇ ਰਿਲੀਜ਼ ਵਿੱਚ ਪੀੜਤਾਂ ਬਾਰੇ ਹੋਰ ਕੋਈ ਜਾਣਕਾਰੀ ਨਹੀਂ ਦਿੱਤੀ, ਪਰ ਗੋਫੰਡਮੀ ਉੱਪਰ ਮ੍ਰਿਤਕਾਂ ਦੇ ਨਜ਼ਦੀਕੀਆਂ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ। ਇਹਨਾਂ ਵਿੱਚੋਂ ਇੱਕ ਨੌਜਵਾਨ ਦਾ ਨਾਮ ਧਰੁਵ ਅਤੇ ਦੂਸਰੇ ਦਾ ਨਾਮ ਕੁਨਾਲ ਸੀ। ਕੁਨਾਲ ਦਾ ਪੈਰ ਤਿਲਕ ਗਿਆ ਸੀ ਅਤੇ ਉਹ ਪਾਣੀ ਵਿੱਚ ਰੁੜ ਗਿਆ ਸੀ ਅਤੇ ਉਸ ਨੂੰ ਬਚਾਉਣ ਲਈ ਧਰੁਵ ਨੇ ਪਾਣੀ ਵਿੱਚ ਛਾਲ ਮਾਰੀ ਕਿਉਂਕਿ ਉਸ ਨੂੰ ਤੈਰਨਾ ਆਉਂਦਾ ਸੀ, ਪਰ ਬਦਕਿਸਮਤੀ ਨਾਲ ਧਰੁਵ ਵੀ ਪਾਣੀ ਦੇ ਵਹਾਅ ਦੇ ਵਿੱਚ ਹੀ ਰੁੜ ਗਿਆ। ਧਰੁਵ ਦੇ ਚਚੇਰੇ ਭਰਾ ਨੇ ਜਾਣਕਾਰੀ ਸਾਂਝੀ ਕਰਦਿਆਂ ਦੱਸਿਆ ਕਿ ਉਸ ਦਾ ਚਚੇਰਾ ਭਰਾ 3 ਅਗਸਤ 2025 ਨੂੰ Burleigh Falls, Ontario ਵਿੱਚ ਆਪਣੀ ਜਾਨ ਗੁਆ ਬੈਠਾ, ਜਦੋਂ ਉਸਨੇ ਆਪਣੇ ਡੁੱਬ ਰਹੇ ਦੋਸਤ ਨੂੰ ਬਚਾਉਣ ਲਈ ਪਾਣੀ ਵਿੱਚ ਬਹਾਦਰੀ ਦੇ ਨਾਲ ਛਾਲ ਮਾਰ ਦਿੱਤੀ। ਧਰੁਵ ਨੇ ਸੰਕੋਚ ਨਹੀਂ ਕੀਤਾ ਅਤੇ ਸ਼ੁੱਧ ਸੁਭਾਅ, ਬਹਾਦਰੀ ਅਤੇ ਪਿਆਰ ਨਾਲ ਕੰਮ ਕੀਤਾ। ਉਸਨੇ ਅੱਗੇ ਲਿਖਿਆ ਕਿ ਧਰੁਵ ਜੀਵੰਤ ਸੀ, ਹਮੇਸ਼ਾ ਮੁਸਕਰਾਉਂਦਾ ਰਹਿੰਦਾ ਸੀ ਅਤੇ ਹਮੇਸ਼ਾ ਦੂਜਿਆਂ ਨੂੰ ਆਪਣੇ ਤੋਂ ਪਹਿਲਾਂ ਰੱਖਦਾ ਸੀ। ਉਸ ਦਾ ਆਖਰੀ ਕੰਮ ਵੀ ਹਿੰਮਤ ਵਾਲਾ ਹੀ ਸੀ।
ਉਹ ਕਿਸੇ ਅਜਿਹੇ ਵਿਅਕਤੀ ਨੂੰ ਬਚਾਉਣ ਦੀ ਕੋਸ਼ਿਸ਼ ਵਿੱਚ ਮਰ ਗਿਆ ਜਿਸ ਦੀ ਉਹ ਪਰਵਾਹ ਕਰਦਾ ਸੀ। ਉਹ ਇਸ ਤਰ੍ਹਾਂ ਦਾ ਹੀ ਵਿਅਕਤੀ ਸੀ। ਉਹਨਾਂ ਕਿਹਾ ਕਿ ਉਹ ਧਰੁਵ ਨੂੰ ਭਾਰਤ ਵਿੱਚ ਉਸਦੇ ਪਰਿਵਾਰ ਕੋਲ ਵਾਪਸ ਭੇਜਣ ਦਾ ਪ੍ਰਬੰਧ ਕਰ ਰਹੇ ਹਨ, ਜਿਸ ਲਈ ਉਹਨਾਂ ਨੂੰ ਮਦਦ ਦੀ ਲੋੜ ਹੈ। ਨਾਲ ਹੀ ਉਹਨਾਂ ਗੋਤਾਖੋਰਾਂ ਅਤੇ ਵਲੰਟੀਅਰਾਂ ਦਾ ਲੋਕਾਂ ਵੱਲੋਂ ਕੀਤੇ ਗਏ ਹਰ ਕੰਮ ਲਈ ਧੰਨਵਾਦ ਕੀਤਾ ਅਤੇ ਕਿਹਾ ਕਿ ਤੁਹਾਡੇ ਯਤਨਾਂ ਨੂੰ ਕਦੇ ਵੀ ਭੁੱਲਿਆ ਨਹੀਂ ਜਾਵੇਗਾ। ਕਿਰਪਾ ਕਰਕੇ ਸਾਡੇ ਪਰਿਵਾਰਾਂ ਨੂੰ ਆਪਣੇ ਵਿਚਾਰਾਂ ਅਤੇ ਪ੍ਰਾਰਥਨਾਵਾਂ ਵਿੱਚ ਰੱਖਿਆ ਜਾਵੇ, ਕਿਉਂਕਿ ਅਸੀਂ ਇਸ ਦਿਲ ਦਹਿਲਾਉਣ ਵਾਲੇ ਨੁਕਸਾਨ ਨੂੰ ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ। ਫਿਲਹਾਲ OPP ਵੱਲੋਂ ਹੋਰ ਕੋਈ ਜਾਣਕਾਰੀ ਸਾਂਝੀ ਨਹੀਂ ਕੀਤੀ ਗਈ ਹੈ। Bureau report, Hamdard TV.